ਇੱਕ ਅੱਧਾ ਬਿੱਲ ਮਾਫ ਹੋ ਗਿਆ, ਚਲੋ ਜੀ ਛੁੱਟੀ ਹੋ ਗਈ। ਇਹ ਆਪਾਂ ਨੂੰ ਰੋਜੀ ਦਿੰਦੀ ਆ, ਰੋਟੀ ਦਿੰਦੀ ਆ, ਸਾਡੀ ਮਾਂ ਹੈ। ਇਹ ਮਾਂ ਨੂੰ ਖੋਹਣ ਦੀਆਂ ਉਹ ਕੋਸ਼ਿਸ਼ਾਂ ਲਗਾਤਾਰ ਜਾਰੀ ਰੱਖ ਰਹੇ ਨੇ, ਕਿਸੇ ਕਿਸੇ ਬਹਾਨੇ, ਕੋਈ ਬਹਾਨਾ ਲੈ ਕੇ, ਕਦੇ ਕੋਈ ਬਹਾਨਾ ਲੈ ਕੇ, ਕਦੇ ਜੀ ਆਹ ਪੰਚਾਇਤ ਵਾਲੀ ਜ਼ਮੀਨ ਆ ਜੀ, ਆਹ ਸਾਡੀ ਆਹ ਗੁਰਦੁਆਰੇ ਦੀ ਜ਼ਮੀਨ ਬਣ ਗਈ ਜੀ, ਆਹ ਸਾਡੀਆਂ ਸ਼ਾਮਲਾਟ ਜ਼ਮੀਨਾਂ ਨੇ, ਆਹ ਰਾਜੇ ਦੀਆਂ ਜ਼ਮੀਨਾਂ ਨੇ ਜਿਹੜੀਆਂ ਕਿ ਉਹਨਾਂ ਨੇ ਪਹਿਲਾਂ ਕਾਸ਼ਤਕਾਰਾਂ ਨੇ ਖੁਦ ਕਾਸ਼ਤਾਂ ਦੇ ਮਾਲਕ ਬਣੇ ਹੋਏ ਆ। ਜਾਣੀ ਇੱਕ ਬੇਸ਼ਰਮੀ ਦੇ ਨਾਲ ਉਹ ਇਹ ਜ਼ਮੀਨਾਂ ਵੱਲ ਗਏ ਆ, ਸੋਚੀ ਸਮਝੀ ਸਕੀਮ ਤਹਿਤ ਗਏ ਆ। ਇਸ ਲਈ ਜਿੱਡਾ ਵੱਡਾ ਇਹ ਹਮਲਾ ਆਪਣੇ ਤੇ ਹੋ ਰਿਹਾ, ਇਹ ਹਮਲੇ ਦੀ ਖਾਤਰ ਆਪਾਂ ਨੂੰ ਆਏ ਨਹੀਂ ਵੀ ਦੋ ਚਾਰ ਝੁੱਟੀਆਂ ਲਾਤੀਆਂ ਤੇ ਆਪਣਾ ਕੰਮ ਫਤਿਹ ਹੋ ਜਾਊਗਾ। ਇਹਦੀ ਖਾਤਰ ਆਪਾਂ ਨੂੰ ਕੁਰਬਾਨੀਆਂ ਵੀ ਕਰਨੀਆਂ ਪੈਣੀਆਂ ਨੇ। ਇਹਦੀਆਂ ਖਾਤਰ ਆਪਾਂ ਨੂੰ ਜੇਲ੍ਹਾਂ ਵੀ ਜਾਣਾ ਪਊਗਾ। ਆਏ ਨਹੀਂ ਹੈ ਵੀ ਇੰਨੀਆਂ ਕੁ ਆਪਾਂ ਗੱਲਾਂ ਬਾਤਾਂ ਕਰ ਲਈਏ, ਚਾਹੇ ਆਪਾਂ ਇੱਥੇ ਬੇਸ਼ੱਕ ਥੋੜੇ ਆ, ਪਰ ਆਪਾਂ ਇਹ ਗੱਲ ਕਰਕੇ ਆਏ ਆ ਵੀ ਜੇ ਕੋਈ ਗੱਲਬਾਤ ਹੋਊਗੀ ਤਾਂ ਟੱਕਰਾਂਗੇ। ਜਿੰਨਾ ਚਿਰ ਆਪਾਂ ਟੱਕਰਦੇ ਨਹੀਂ ਹੈ, ਓਨਾ ਚਿਰ ਕੋਈ ਗੱਲ ਸਿਰੇ ਨਹੀਂ ਚੜ੍ਹਦੀ। ਇਸ ਕਰਕੇ ਅਸੀਂ ਆਪਾਂ ਦੇਖਿਆ ਜਿਉਂਦ ਵਾਲਾ ਘੋਲ ਚੱਲ ਰਿਹਾ ਲਗਾਤਾਰ, ਸਾਲਾਂ ਬੱਧੀ ਘੋਲ ਚੱਲਦੇ ਆ। ਕੋਈ ਹੜ੍ਹ ਆ ਗਿਆ ਆਪਣੇ ਤੇ, ਉਹ ਹੜ੍ਹ ਵਾਲੇ ਜਿਹੜੀ ਗੱਲਬਾਤ ਕਰਦੇ, ਅੱਜ ਦਾ ਤੁਸੀਂ ਅਖਬਾਰ ਪੜ੍ਹਿਆ ਵੀ ਹੋਊਗਾ। ਆਪਾਂ ਕਹਿੰਦੇ ਵੀ ਜਿਹੜੇ ਹੜ੍ਹ ਆਏ ਆ, ਇਹ ਕੁਦਰਤੀ ਨਹੀਂ ਆਏ, ਇਹ ਵਾਧੂ ਪਾਣੀ ਜਿਹੜਾ ਛੱਡਿਆ ਲਗਾਤਾਰ ਆ, ਸਾਫ ਸਫਾਈਆ ਨਹੀਂ ਕੀਤਾ ਤੇ ਜਿਹੜਾ ਪਾਣੀ ਛੱਡਿਆ ਉਹ ਸਾਡੇ ਪੰਜਾਬ ਨੂੰ ਡੋਬਣ ਕੇ ਮਾਰਨ ਦੀਆਂ ਸਕੀਮਾਂ ਦੇ ਤਹਿਤ ਛੱਡਿਆ ਹੈ। ਪਰ ਸੈਂਟਰ ਅੱਜ ਪਤਾ ਕੀ ਕਹਿੰਦਾ ਹੈ? ਸੈਂਟਰ ਨੇ ਇਹ ਗੱਲ ਕਹੀ ਹੈ ਬਈ ਜਿਹੜਾ ਪਾਣੀ ਛੱਡਿਆ ਉਹ ਠੀਕ ਛੱਡਿਆ ਹੈ, ਕਿਉਂਕਿ ਪਾਣੀ ਜਿਹੜਾ ਵਾਧੂ ਬਾਰਿਸ਼ਾਂ ਨਾਲ ਜ਼ਿਆਦਾ ਆ ਗਿਆ ਸੀ, ਇਸ ਕਰਕੇ ਸਾਨੂੰ ਛੱਡਣਾ ਪੈ ਗਿਆ। ਜੇ ਕੋਈ ਜ਼ਿੰਮੇਵਾਰ ਵੀ ਆ ਤਾਂ ਉੱਥੇ ਦੀ ਜਿਹੜੀ ਪੰਜਾਬ ਸਰਕਾਰ ਆ, ਰਾਜ ਸਰਕਾਰ ਆ, ਉਹ ਜ਼ਿੰਮੇਵਾਰ ਆ ਵੀ ਉਹਨਾਂ ਨੇ ਗਾਂ ਸੰਭਾਲ ਨਹੀਂ ਕੀਤੀ। ਜਾਣੀ ਹੋ ਗਿਆ ਸੁਰਖਰੂ। ਜਾਣੀ ਉਹ ਗੱਲ ਆਈ ਕਹਿੰਦੇ ਨੇ ਰੌਲੇ ਰੱਪੇ ਦੀ ਮੁਆਵਜ਼ੇ ਦੀ ਗੱਲ ਚੱਲਦੀ ਆ। ਪਹਿਲਾਂ ਦੋ ਤਿੰਨ ਦਿਨ ਹੋ ਗਏ ਆ, ਮਾਨ ਸਾਹਿਬ ਕਹਿੰਦਾ ਕਹਿੰਦਾ ਸੈਂਟਰ ਦਾ ਸਾਨੂੰ ਕੋਈ ਪੈਸਾ ਨਹੀਂ ਆਇਆ। ਉਹ ਕਹਿੰਦਾ ਮੈਂ ਇੰਨਾ ਪੈਸਾ ਭੇਜਤਾ, ਸੋਲਾਂ ਸੌ ਕਰੋੜ ਰੁਪਈਆ ਭੇਜਤਾ। ਉਹ ਕਿੱਥੇ ਵੜ ਗਿਆ ਰੁਪਈਏ? ਕਿਸੇ ਕੋਲ ਆਏ ਤਾਂ ਇਹ ਨਹੀਂ, ਅਜੇ ਗਰਦਾਵਰੀਆਂ ਵੀ ਨਹੀਂ ਹੋਈਆਂ।
ਹਲੇ ਉਹ ਜਿਹੜੇ ਚਾੜ੍ਹਦੇ ਲਿਸਟਾਂ ਤੇ ਆਨਲਾਈਨ ਆ, ਉਹਨਾਂ ਨੇ ਲੋਕ ਵੀ ਨਹੀਂ ਖੋਲੇ। ਜਾਣੀ ਇਹਨਾਂ ਨੇ ਐਂ ਘੁੰਮ ਕੱਪ ਕਰਨੇ ਆ ਪੈਸੇ। ਜਿਹੜਾ ਉਹ ਕੰਮ ਸਰਕਾਰ ਦਾ ਆਪਣੇ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਗਿਆ ਹੈ, ਉਹਨਾਂ ਨੇ ਬੀਜ ਵੰਡਿਆ, ਕਣਕ ਵੰਡਿਆ, ਸਹਾਇਤਾ ਕੀਤੀ ਹੈ। ਉਹਦੇ ਵਿੱਚ ਦੋ ਆਪਣੇ ਕਿਸਾਨ ਆ, ਆਪਣੇ ਕੋਟਕਪੂਰਾ ਦੇ, ਇੱਕ ਨੰਗਲ ਦਾ। ਇੱਕ ਕਿਸਾਨ ਦੀ ਮੌਤ ਹੋ ਗਈ ਰਣਜੀਤ ਸਿੰਘ ਦੀ, ਇੱਕ ਬਲਵੰਤ ਸਿੰਘ ਅੱਜ ਚੌਦਾਂ ਦਿਨ ਹੋ ਗਏ ਜ਼ੇਰੇ ਇਲਾਜ ਆ ਡੀਐਮਸੀ, ਹਜੇ ਤੱਕ ਬੋਲਣ ਨਹੀਂ ਲੱਗਿਆ। ਉਹਦਾ ਮੁਆਵਜ਼ੇ ਦੀ ਗੱਲ ਕੀਤੀ ਹੈ। ਸਰਕਾਰ ਮਖੌਲ ਕਰਦੀ ਆ ਆਪਾਂ ਨੂੰ, ਲੈ ਲਓ ਜੀ ਦੋ ਲੱਖ, ਲੈ ਲਓ ਜੀ ਢਾਈ ਲੱਖ। ਜਾਣੀ ਜਿਹੜਾ ਸਰਕਾਰ ਦੇ ਕੰਮ ਕਿਸਾਨ ਕਰਦੇ ਸੀ, ਉਹ ਕਿਸਾਨਾਂ ਦੀ ਖਾਤਰ ਆ। ਉਹ ਜਿਹੜੀ ਸਹਾਇਤਾ ਦੇਣ ਗਿਆ ਸੀ, ਬੀਜ ਵੰਡਣ ਗਿਆ ਸੀ, ਉੱਥੇ ਸ਼ਹੀਦ ਹੋਇਆ ਹੈ। ਸਰਕਾਰ ਉਧਰ ਨੂੰ ਮੂੰਹ ਨਹੀਂ ਕਰ ਰਹੀ, ਮੁਆਵਜ਼ਾ ਨਹੀਂ ਦੇ ਰਹੀ ਆਪਾਂ ਨੂੰ।